ਅੱਜ ਬਹੁਤ ਹੀ ਵਧੀਆ ਫਿਰੋਜ਼ਪੁਰ ਨਿਵਾਸੀਆਂ, ਪੂਰੇ ਪੰਜਾਬ ਨਿਵਾਸੀਆਂ ਨੂੰ ਪਹਿਲਾਂ ਤਾਂ ਵਧਾਈ, ਔਰ ਸਾਰਾ ਫਿਰੋਜ਼ਪੁਰ ਇੱਕ ਗਰਵ ਦੇ ਨਾਲ, ਸ਼ਾਨ ਦੇ ਨਾਲ ਅੱਜ ਦੇਖ ਰਿਹਾ ਇਸ ਚੀਜ਼ ਨੂੰ ਕਿ ਸਭ ਤੋਂ ਪਹਿਲਾਂ ਜਿਹੜੀ ਜਿਹੜੀ ਸ਼ਹੀਦ ਊਧਮ ਸਿੰਘ ਜੀ ਦੀ ਮੂਰਤੀ ਬੁੱਤ ਦੀ ਸਥਾਪਨਾ ਕੀਤੀ ਗਈ, ਸਭ ਤੋਂ ਪਹਿਲਾਂ ਤਾਂ ਹਰ ਪ੍ਰਾਣੀ ਦਾ ਜਿਹੜਾ ਹਰ ਬਸ਼ਿੰਦਾ ਹੈ ਫਿਰੋਜ਼ਪੁਰ ਦਾ, ਚਾਹੇ ਕਿਸੇ ਦੇ ਦਸ ਰੁਪਏ ਨੇ, ਕਿਸੇ ਦਾ ਪੰਜਾਹ, ਕਿਸੇ ਦਾ ਸੌ, ਇੱਥੇ ਮਾਣ ਨਾਲ ਲੰਘੇਗਾ ਕਿ ਮੇਰੇ ਪੈਸਿਆਂ ਨਾਲ ਬਣਿਆ। ਇਹ ਕੋਈ ਕਿਸੇ ਸਰਕਾਰੀ ਸਹਾਇਤਾ ਜਾਂ ਕਿਸੇ ਲੀਡਰ ਦੀ ਸਹਾਇਤਾ ਨਾਲ ਨਹੀਂ ਬਣਿਆ। ਹਰ ਉਸ ਬਸ਼ਿੰਦਾ ਜਿਹੜਾ ਫਿਰੋਜ਼ਪੁਰ ਦਾ ਨਿਵਾਸੀ, ਉਹਦੀ ਸਹਾਇਤਾ, ਉਹਦੇ ਪੈਸਿਆਂ ਨਾਲ, ਉਹਨਾਂ ਦੀ ਮਿਹਨਤ ਦੇ ਸਦਕਾ ਇਹ ਪਹਿਲੀ ਗੱਲ ਤੇ ਬੁੱਤ ਬਣਿਆ। ਦੂਜੀ ਗੱਲ, ਸਭ ਤੋਂ ਵੱਡੀ ਗੱਲ, ਤੁਸੀਂ ਵੇਖਿਆ ਹੋਏਗਾ ਕਿ ਸ਼ਹੀਦ ਊਧਮ ਸਿੰਘ ਜੀ ਦਾ ਜੋ ਨਾਮ ਸੀ ਰਾਮ ਮੁਹੰਮਦ ਸਿੰਘ ਆਜ਼ਾਦ, ਉਸੇ ਚੀਜ਼ ਨੂੰ, ਉਸੇ ਪਰੰਪਰਾ ਨੂੰ ਅੱਜ ਵੱਡਿਆਂ ਕਰਦਿਆਂ ਹੋਇਆਂ ਚਾਰਾਂ ਧਰਮਾਂ ਦੇ ਸਾਂਝੇ ਮੁਖੀਆਂ ਨੇ ਇਹਨਾਂ ਦਾ ਅੱਜ ਜਿਹੜਾ ਲੋਕ ਅਰਪਣ ਕੀਤਾ, ਇਹਨਾਂ ਦੇ ਬੁੱਤ ਤੋਂ ਪਰਦਾ ਹਟਾਇਆ। ਔਰ ਮੈਂ ਦਾਅਵੇ ਨਾਲ ਕਹਿ ਸਕਦਾ ਕਿ ਸ਼ਹੀਦ ਊਧਮ ਸਿੰਘ ਜੀ ਦਾ ਜਿਹੜਾ ਆਦਮਕਦ ਬੁੱਤ ਫਿਰੋਜ਼ਪੁਰ ਦੇ ਵਿੱਚ ਲੱਗਾ ਹੈ, ਇਸ ਤਰ੍ਹਾਂ ਦਾ ਸੋਹਣਾ ਤੇ ਵਧੀਆ ਤੇ ਇਸ ਤਰ੍ਹਾਂ ਦੇ ਪੱਥਰ ਦਾ ਬੁੱਤ ਸ਼ਾਇਦ ਹੀ ਕਿਤੇ ਹਿੰਦੁਸਤਾਨ ਦੇ ਵਿੱਚ ਲੱਗਾ ਹੋਵੇ। ਅੱਜ ਸਾਰੇ ਫਿਰੋਜ਼ਪੁਰ ਨਿਵਾਸੀ, ਸਾਰੇ ਪੰਜਾਬ ਨਿਵਾਸੀ ਔਰ ਸ਼ਹੀਦ, ਖਾਸ ਕਰਕੇ ਸ਼ਹੀਦ ਊਧਮ ਸਿੰਘ ਜੀ ਨੂੰ ਚਾਹੁਣ ਵਾਲੇ ਸਾਰੇ ਇਸ ਤਰ੍ਹਾਂ ਖੁਸ਼ ਨੇ ਕਿ ਸਾਡੇ ਸ਼ਹਿਰ ਦੇ ਵਿੱਚ ਐਡਾ ਵਧੀਆ ਬੁੱਤ ਬਣਿਆ।
ਤੁਹਾਡਾ ਬਹੁਤ ਵਧੀਆ ਉਪਰਾਲਾ ਹੈਗਾ। ਜਿੱਦਾਂ ਮੁਲਤਾਨੀ ਗੇਟ ਦੇ ਵਿੱਚ ਇੱਕ ਸ਼ਹੀਦ ਭਗਤ ਸਿੰਘ ਦਾ ਬੁੱਤ ਲੱਗਾ ਹੈਗਾ, ਬਹੁਤ ਨਿੱਕਾ ਆ, ਕੀ ਲੱਗਦਾ ਕਿ ਉਸ ਬੁੱਤ ਨੂੰ ਵੀ ਵੱਡਾ ਕੀਤਾ ਜਾਵੇਗਾ?
ਸਾਡੀ ਵਿਚਾਰ ਹੋਈ ਹੈ, ਮੈਂ ਹੁਣੇ ਅਨਾਉਂਸ ਕਰ ਦਿਆਂ ਕਿ ਬੜਾ ਗਲਤ ਹੋਏਗਾ। ਅੱਜ ਸਾਰੀ ਸੰਗਤ ਦੇ ਕੋਲੋਂ ਉੱਥੇ ਸ਼ਹੀਦ ਊਧਮ ਸਿੰਘ ਭਵਨ ਦੇ ਵਿੱਚ ਸਾਰੀ ਸੰਗਤ ਦਾ ਵਿੱਚੋਂ ਮਤਾ ਪਾਸ ਕਰਾਇਆ ਜਾਏਗਾ ਬਾਹਾਂ ਖੜੀਆਂ ਕਰਕੇ, ਔਰ ਸਾਡੀ ਕਮੇਟੀ ਦਾ ਸਰਦਾਰ ਭਗਵਾਨ ਸਿੰਘ ਸਾਮਾ ਜੀ ਦੀ ਅਗਵਾਈ ਹੇਠ ਕਮੇਟੀ ਦਾ ਇਹ ਫੈਸਲਾ ਹੋਇਆ ਕਿ ਅੱਜ ਸਾਰੀ ਸੰਗਤ ਕੋਲੋਂ ਇਸ ਚੀਜ਼ ਦਾ ਹਾਂ ਕਰਵਾ ਲਈ ਜਾਏ ਔਰ ਫਿਰ ਅਗਲਾ ਉਹ ਬੁੱਤ ਨੂੰ ਅਸੀਂ ਵੱਡਿਆ ਕਰਨ ਦੀ ਸੋਚ ਰਹੇ।
ਦੇਖਿਆ ਗੁਰਭੇਜ ਜੀ, ਉਸ ਬੁੱਤ ਦੇ ਅੱਗੇ ਨਾ ਠੇਕਾ ਚੱਲ ਰਿਹਾ, ਸ਼ਰੇਆਮ ਉੱਥੇ ਲੋਕ ਸ਼ਰਾਬਾਂ ਪੀਂਦੇ ਆ, ਲੱਗਦਾ ਨਹੀਂ ਕਿਤੇ ਨਾ ਕਿਤੇ ਸ਼ਹੀਦਾਂ ਨਾਲ ਪੱਖਪਾਤ ਹੋ ਰਿਹਾ?
ਜਿਹੜੀ ਇਹ ਚੀਜ਼ ਹੈ, ਇਹਨੂੰ ਵੀ ਸਾਰੀ ਕਮੇਟੀ ਬੈਠ ਕੇ ਹੀ ਮਸਲਾ ਸੋਲਵ ਕਰ ਲੇਗੀ ਔਰ ਪ੍ਰਸ਼ਾਸਨ ਨੂੰ ਅਸੀਂ ਬੇਨਤੀ ਕਰਾਂਗੇ ਕਿ ਉਹ ਠੇਕੇ ਨੂੰ ਪਾਸੇ ਕਰੇ।
ਗੁਰਭੇਜ ਜੀ, ਅਕਸਰ ਹੀ ਹੁੰਦਾ ਕਿ ਸ਼ਹੀਦਾਂ ਦੇ ਬੁੱਤ ਲੱਗ ਜਾਂਦੇ ਆ, ਪਰ ਉਹਨਾਂ ਦੀ ਬਾਅਦ 'ਚ ਕੋਈ ਸੇਵਾ ਨਹੀਂ ਹੁੰਦੀ ਉਹਨਾਂ ਦੇ ਰੱਖ ਰਖਾਵ ਦੀ, ਕਿਉਂਕਿ ਅਕਸਰ ਹੀ ਵੇਖਿਆ ਜਾਂਦਾ ਕਿ ਜਿੱਦਾਂ ਹੁਣ ਇਹ ਮੇਨ ਚੌਂਕ ਹੈਗਾ ਸ਼ਹੀਦ ਊਧਮ ਸਿੰਘ ਦਾ, ਇੱਥੇ ਫਲੈਕਸ ਵੀ ਲੱਗ ਜਾਂਦੇ ਆ। ਕਾਫੀ ਟਾਈਮ ਪਹਿਲਾਂ ਇੱਥੇ ਫੁਹਾਰੇ ਵਾਲਾ ਚੌਂਕ ਵੀ ਲੱਗਾ ਸੀਗਾ ਔਰ ਉਸ ਦੀ ਦੇਖ ਰੇਖ ਨਹੀਂ ਕੀਤੀ ਗਈ, ਬਾਅਦ 'ਚ ਖਰਾਬ ਹੋਣ ਲੱਗੀ।
ਮੈਂ ਤੁਹਾਨੂੰ ਹਿਸਟਰੀ ਬਾਰੇ ਦੱਸਣਾ ਚਾਹਾਂਗਾ ਕਿ ਉੱਨੀ ਸੌ ਅਠੱਤਰ ਦੇ ਵਿੱਚ ਸਾਡੇ ਬਜ਼ੁਰਗਾਂ ਨੇ ਪੈਸੇ ਇਕੱਠੇ ਕਰਕੇ ਉਦੋਂ ਵੀ ਬਿਨਾਂ ਸਰਕਾਰੀ ਸਹਾਇਤਾ ਤੋਂ ਇਹ ਬੁੱਤ ਲਾਇਆ ਸੀ। ਔਰ ਸਭ ਤੋਂ ਵੱਡੀ ਗੱਲ, ਇਹ ਜਿਹੜੀ ਜਗ੍ਹਾ ਹੈ, ਇਹ ਜਗ੍ਹਾ ਮੁੱਲ ਖਰੀਦੀ ਹੋਈ ਸ਼ਹੀਦ ਊਧਮ ਸਿੰਘ ਯਾਦਗਾਰੀ ਕਮੇਟੀ ਦੀ ਹੈ। ਉਸ ਟਾਈਮ ਬਾਰਾਂ ਹਜ਼ਾਰ ਦੇ ਵਿੱਚ ਦੋ ਭਰਾਵਾਂ ਤੋਂ ਜਗ੍ਹਾ ਖਰੀਦੀ ਸੀ, ਇੱਕ ਭਰਾ ਨੇ ਛੇ ਹਜ਼ਾਰ ਰੁਪਇਆ ਲਿਆ ਸੀ, ਇੱਕ ਨੇ ਨਹੀਂ ਲਿਆ ਸੀ। ਔਰ ਸਭ ਤੋਂ ਵੱਡੀ ਗੱਲ, ਉਸ ਕਮੇਟੀ ਨੇ ਹੀ ਉਦੋਂ ਦਾ ਲਗਾਤਾਰ ਦੇਹ ਦਿਖਾਏ। ਔਰ ਜਿਹੜੀ ਤੁਸੀਂ ਗੱਲ ਕੀਤੀ ਹੈ, ਇਹਦੀ ਸਿਕਿਉਰਿਟੀ ਦੇ ਵਾਸਤੇ ਬਕਾਇਦਾ ਸਾਡੀ ਕਮੇਟੀ ਨੇ ਇੱਕ ਗਨਮੈਨ ਰੱਖਿਆ ਜਿਹੜਾ ਸਿਕਿਉਰਿਟੀ ਕਰੇਗਾ ਪਰਮਾਨੈਂਟ ਤੇ, ਔਰ ਸੀਸੀਟੀਵੀ ਕੈਮਰੇ ਲੱਗ ਜਾਣਗੇ ਔਰ ਇੱਕ ਖੂਬਸੂਰਤੀ ਲਈ ਇੱਕ ਮਾਲੀ ਪਰਮਾਨੈਂਟ ਰੱਖਿਆ, ਉਹਦਾ ਸਾਰਾ ਜਿਹੜਾ ਖਰਚਾ ਹੈ ਉਹ ਸ਼ਹੀਦ ਊਧਮ ਸਿੰਘ ਮੈਮੋਰੀਅਲ ਟਰਸਟ ਕਰੇਗਾ।
ਇੱਕ ਭਾਜੀ, ਇਸ ਚੌਂਕ ਵਿੱਚ ਪਹਿਲਾਂ ਵੀ ਦੇਖਣ ਚ ਆਇਆ ਕਿ ਜਦੋਂ ਵੀ ਕੋਈ ਸਿਆਸਤਦਾਨ ਬਾਹਰੋਂ ਆਉਂਦਾ ਤਾਂ ਪੂਰਾ ਚੌਂਕ ਫਲੈਕਸ ਬੋਰਡ ਲਾ ਕੇ ਢੱਕ ਦਿੱਤਾ ਜਾਂਦਾ। ਜਿਹੜੇ ਬਾਹਰੋਂ ਲੋਕ ਆਉਂਦੇ ਉਹਨਾਂ ਨੂੰ ਤਾਂ ਬੁੱਤ ਜਿਹੜਾ ਨਜ਼ਰ ਹੀ ਨਹੀਂ ਆਉਂਦਾ।
ਇਹਦੇ ਵਾਸਤੇ ਅਸੀਂ ਜਨਰਲ ਇਜਲਾਸ ਦੇ ਵਿੱਚ ਪਾਸ ਕੀਤਾ ਹੈ ਸ਼ਹੀਦ ਊਧਮ ਸਿੰਘ ਮੈਮੋਰੀਅਲ ਕਮੇਟੀ ਨੇ। ਉਹ ਅਸੀਂ ਨਗਰ ਕੌਂਸਲ ਨੂੰ ਲਿਖਿਆ ਕਿ ਡੀ ਸਾਹਿਬ ਨੂੰ ਲਿਖਿਆ ਕਿ ਨਗਰ ਕੌਂਸਲ ਬਕਾਇਦਾ ਆਪਣੇ ਬੋਰਡ ਦੀ ਮੀਟਿੰਗ 'ਚ ਮਤਾ ਲਿਆਵੇ ਕਿ ਇੱਥੇ ਅੱਜ ਤੋਂ ਬਾਅਦ ਕੋਈ ਇਹੋ ਜਿਹੀ ਚੀਜ਼ ਨਹੀਂ ਲੱਗੇਗੀ। ਉਹਦਾ ਅਸੀਂ ਸਪੈਸ਼ਲ ਜੁਰਮਾਨੇ ਵਾਸਤੇ ਵੀ ਲਿਖਿਆ ਔਰ ਉਹਨੂੰ ਅਸੀਂ ਆਪ ਵੀ ਹੱਥ ਜੋੜ ਕੇ ਸਾਰੇ ਸ਼ਹਿਰ ਵਾਸੀਆਂ ਨੂੰ ਅਪੀਲ ਕਰਦੇ ਹਾਂ ਕਿ ਤੁਹਾਡੇ ਹੀ ਪੈਸਿਆਂ ਦਾ ਤੁਹਾਡਾ ਆਪਣੇ ਸ਼ਹੀਦ ਦਾ ਇਹ ਬੁੱਤ ਬਣਨ ਲੱਗਿਆ ਔਰ ਚੌਂਕ ਬਣਿਆ, ਆਪਾਂ ਇਹਨੂੰ ਸੁੰਦਰਤਾ ਨੂੰ ਬਰਕਰਾਰ ਰੱਖੀਏ।
ਉਹਨਾਂ ਦੇ ਸਥਾਨ ਤੇ, ਕਿਉਂਕਿ ਉਹ ਅਜੇ ਤੱਕ ਇੱਥੇ ਨਹੀਂ ਪਹੁੰਚੇ, ਉਹਨਾਂ ਦੇ ਸਥਾਨ ਤੇ ਉਹਨਾਂ ਦਾ ਕੋਈ ਸੇਵਾਦਾਰ ਆ ਕੇ ਸਨਮਾਨ ਲੈ ਸਕਦਾ ਹੈ।
ਬਹੁਤ ਵਧੀਆ ਜੀ, ਬਹੁਤ ਸੋਹਣਾ ਉਪਰਾਲਾ ਧਾਰਮਿਕ ਜਥੇਬੰਦੀਆਂ ਵੱਲੋਂ ਤੇ ਸਾਰੀ ਸਾਂਝੀਵਾਲਤਾ ਦਾ ਉਪਦੇਸ਼ ਹੈ ਕਿ ਸਾਰਿਆਂ ਨੇ ਰਲ ਮਿਲ ਕੇ ਹਿੰਮਤ ਕਰਕੇ ਇੱਕ ਨਵਾਂ ਬੁੱਤ ਲਾਇਆ, ਬਹੁਤ ਸੁੰਦਰ ਲਾਇਆ। ਜਿਹੜਾ ਪਹਿਲਾਂ ਸੀ ਛੋਟਾ ਸੀ, ਉਹਨੂੰ ਉੱਥੇ ਊਧਮ ਸਿੰਘ ਭਵਨ ਚ ਲੈ ਕੇ ਗਏ ਤੇ ਸਨਮਾਨ ਚ ਬਹੁਤ ਜਿੰਨੇ ਵੀ ਦੇਖ ਰਿਹਾ ਮੈਂ ਸਾਰੇ ਖੁਸ਼ ਨੇ ਤੇ ਇਹੀ ਸਰਮਾਇਆ ਹੁੰਦੇ ਨੇ। ਅਸੀਂ ਜਦੋਂ ਲੰਘਦੇ ਟੱਪਦੇ ਬੱਚੇ ਪੁੱਛਦੇ, ਜੇ ਵਿਦੇਸ਼ੀ ਵੀ ਆ ਜਾਂਦੇ ਤਾਂ ਉਹ ਵੀ ਪੁੱਛਦੇ ਵੀ ਇਹ ਇਹ ਕੌਣ ਸਾ ਸਟੈਚੂ ਹੈ, ਹਨਾ, ਤਾਂ ਫਿਰ ਦੱਸਦੇ ਨੇ ਕਿ ਸਰਦਾਰ ਊਧਮ ਸਿੰਘ ਸੀ ਜਿਨ੍ਹਾਂ ਨੇ ਆਪਣੀ ਸਾਰੀ ਜ਼ਿੰਦਗੀ ਘਾਲਣਾ ਘਾਲੀ ਹੈ, ਬਹੁਤ ਕੁਝ ਕੀਤਾ, ਜਿੰਨਾ ਸੰਘਰਸ਼ ਕੀਤਾ ਸ਼ਾਇਦ ਕੋਈ ਆਮ ਇਨਸਾਨ ਨਹੀਂ ਕਰ ਸਕਦਾ।
ਸਮੂਹ ਸਮੂਹ ਸੰਗਤ ਦੇ ਚਰਨਾਂ ਵਿੱਚ ਬੇਨਤੀ ਹੈ ਕਿ ਸਾਡੇ ਮਾਣਯੋਗ ਸਪੀਕਰ ਵਿਧਾਨ ਸਭਾ ਸਰਦਾਰ ਕੁਲਤਾਰ ਸਿੰਘ ਜੀ ਸੰਧਵਾਂ, ਜੋ ਕਿ ਚੰਦ ਹੀ ਪਲਾਂ ਦਰਮਿਆਨ ਸਾਡੇ ਦਰਮਿਆਨ ਪਹੁੰਚ ਰਹੇ ਨੇ।
ਇਹ ਇਹ ਰੱਬੀ ਰੂਹਾਂ ਹੀ ਹੁੰਦੀਆਂ ਜਿਹੜੀ ਇਸ ਤਰ੍ਹਾਂ ਕਰ ਸਕਦੀਆਂ ਨੇ, ਜਿਵੇਂ ਜਾ ਕੇ ਉਹਨਾਂ ਨੇ ਬਦਲਾ ਲਿਆ, ਆਪਣੇ ਦੇਸ਼ ਵਾਸੀਆਂ ਦਾ ਬਦਲਾ ਜੋ ਜਲਿਆਂਵਾਲਾ ਬਾਗ ਉਹਨਾਂ ਨੇ ਬਚਪਨ ਚ ਆਪ ਦੇਖੇ ਸੀ, ਤਾਂ ਉਹਨਾਂ ਨੂੰ ਵੇਖ ਕੇ ਸਾਡਾ ਵੀ ਫਰਜ਼ ਬਣਦਾ ਕਿ ਅਸੀਂ ਕੋਈ ਚੰਗੇ ਕਰਮ ਕਰੀਏ।
ਸਮੂਹ ਸ਼ਾਂਤੀ ਬਣਾਈ ਰੱਖੋ।
ਪਹਿਲਾਂ ਤਾਂ ਬਹੁਤ ਬਹੁਤ ਮੁਬਾਰਕਾਂ ਸਾਡੇ ਫਿਰੋਜ਼ਪੁਰ ਵਾਸੀ ਨੇ ਸਾਰਿਆਂ ਨੂੰ ਹੀ ਮੁਬਾਰਕਾਂ, ਕਿਉਂਕਿ ਸ਼ਹੀਦ ਸਾਰਿਆਂ ਦੇ ਸਾਂਝੇ ਹੁੰਦੇ ਆ। ਔਰ ਸ਼ਹੀਦ ਊਧਮ ਸਿੰਘ ਕੰਬੋਜ ਨੇ ਤਾਂ ਇੱਕ ਮੈਸੇਜ ਦਿੱਤਾ ਸੀ ਰਾਮ ਮੁਹੰਮਦ ਸਿੰਘ ਆਜ਼ਾਦ ਦਾ, ਵੀ ਜਿਹੜਾ ਸਾਰੀਆਂ ਜਾਤ ਪਾਤ ਉੱਪਰ ਉੱਠ ਕੇ ਜਿਨ੍ਹਾਂ ਨੇ ਐਡਾ ਵੱਡਾ ਤਸ਼ੱਦਦ ਨੂੰ ਢਾਹ ਦੇ ਕੇ ਉਹਦਾ ਬਦਲਾ ਲਿਆ, ਉਹ ਵੀ ਉਹਨਾਂ ਦੀ ਧਰਤੀ ਤੇ ਜਾ ਕੇ, ਇਸ ਤੋਂ ਵੱਡੀ ਸ਼ਾਇਦ ਹੀ ਕਿਸੇ ਸ਼ਹੀਦ ਦੀ ਕੁਰਬਾਨੀ ਹੋ ਸਕਦੀ ਹੈ। ਸੋ ਇਸ ਗੱਲ ਦੀਆਂ ਅੱਜ ਬਹੁਤ ਚੰਗਾ ਉਹਨਾਂ ਦਾ ਬੁੱਤ ਜਿਹੜਾ ਉਹਨਾਂ ਦਾ ਸਟੈਚੂ ਲਾਇਆ, ਇੱਕ ਵਾਰੀ ਵੇਖ ਕੇ ਐਂ ਲੱਗਦਾ ਜਿਵੇਂ ਉਹ ਸ਼ਹੀਦ ਸਾਡੇ ਚ ਅੱਜ ਵੀ ਉੱਦਾਂ ਹੀ ਨੇ। ਸੋ ਉਹਨਾਂ ਨੂੰ ਮੁਬਾਰਕਾਂ ਬਹੁਤ ਬਹੁਤ। ਪਤਾ ਨਹੀਂ ਕਿਹੜੇ ਮਾੜਾ ਸਮਾਂ ਵੇਖ ਕੇ ਕਿਸੇ ਤਰੀਕੇ ਮਿਹਨਤ ਕਰਕੇ ਉਸ ਧਰਤੀ ਤੇ ਪਹੁੰਚ ਕੇ ਆਪਦੇ ਜਲਿਆਂ ਵਾਲੇ ਬਾਗ ਦਾ ਬਦਲਾ ਲਿਆ ਇੰਨੇ ਸਾਲਾਂ ਬਾਅਦ, ਇੱਕੀ ਸਾਲ ਬਾਅਦ, ਇਸ ਤੋਂ ਵੱਡੀ ਕੋਈ ਕੁਰਬਾਨੀ ਨਹੀਂ ਹੋ ਸਕਦੀ।
ਸਮੁੱਚਾ ਪ੍ਰਿੰਟ ਮੀਡੀਆ ਤੇ ਇਲੈਕਟ੍ਰੋਨਿਕ ਮੀਡੀਆ ਜਿਨ੍ਹਾਂ ਦੀ ਬਦੌਲਤ ਅੱਜ ਦੇ ਇਸ ਇਤਿਹਾਸਕ ਦਿਹਾੜੇ ਦੀਆਂ ਖਬਰਾਂ ਪਈਆਂ ਨੇ, ਕੱਲ੍ਹ ਨੂੰ
ਸੋ ਇਸ ਗੱਲ ਦੀ ਮੁਬਾਰਕ।
ਅੱਜ ਦੀ ਨੌਜਵਾਨ ਪੀੜ੍ਹੀ ਜਿਹੜੀ ਆ ਉਹ ਵਿਦੇਸ਼ਾਂ 'ਚ ਜਾ ਰਹੀ ਆ, ਕਿਸ ਤਰ੍ਹਾਂ ਆਪਣੇ ਸ਼ਹੀਦਾਂ ਨੂੰ ਯਾਦ ਕਰਨਗੇ?
ਅਖਬਾਰਾਂ ਤੇ ਟੀਵੀ ਨਿਊਜ਼ ਦੀ ਸ਼ਿੰਗਾਰ ਬਣੀਆਂ ਨੇ। ਸਮੁੱਚੇ ਪ੍ਰਿੰਟ ਮੀਡੀਆ ਤੇ ਇਲੈਕਟ੍ਰੋਨਿਕ ਮੀਡੀਆ ਦੇ ਪੱਤਰਕਾਰ ਸਾਹਿਬਾਨ ਜਿਹੜੇ ਆਪਣੀਆਂ ਹਾਜ਼ਰੀਆਂ ਲਵਾ ਰਹੇ ਨੇ, ਉਹਨਾਂ ਦਾ ਵੀ ਸੁਸਾਇਟੀ ਵੱਲੋਂ ਤਹਿ ਦਿਲੋਂ ਧੰਨਵਾਦ, ਤਹਿ ਦਿਲੋਂ ਧੰਨਵਾਦ, ਤਹਿ ਦਿਲੋਂ ਧੰਨਵਾਦ।
ਬਿਲਕੁਲ ਇਹ ਸਹੀ ਗੱਲ ਹੈ, ਕਿਉਂਕਿ ਜਦੋਂ ਬੇਰੁਜ਼ਗਾਰੀ ਵੱਧਦੀ ਹੈ ਤਾਂ ਆਟੋਮੈਟਿਕ ਫਿਰ ਬੰਦਾ ਨਵਾਂ ਕੋਈ ਆਪਸ਼ਨ ਵੇਖਦਾ ਹੈ, ਪਰ ਸ਼ਾਇਦ ਹੁਣ ਅੱਗੇ ਨਾਲੋਂ ਬਹੁਤ ਫਰਕ ਪੈ ਗਿਆ। ਹੁਣ ਤੁਹਾਡੀ ਸਰਕਾਰ ਵੀ ਨੌਕਰੀਆਂ ਦੇਣ ਲੱਗੀ। ਸੋ ਬਾਹਰਲਿਆਂ ਨੂੰ ਤਾਂ ਇਹੀ ਮੈਸੇਜ ਹੈ ਵੀ ਇੱਥੇ ਪੜ੍ਹ ਲਿਖ ਕੇ ਆਪਦੇ ਘਰੇ ਬਹਿ ਕੇ ਨੌਕਰੀ ਕਰੋ, ਜ਼ਿਆਦਾ ਬੈਟਰ ਹੈ ਬਾਹਰ ਦੀ, ਕਿਉਂਕਿ ਜਦੋਂ ਨਾ ਪਰਿਵਾਰ ਨਹੀਂ ਰਹਿੰਦਾ ਫਿਰ ਉਹ ਜਿਹੇ ਪੈਸੇ ਨੂੰ ਵੀ ਅਸੀਂ ਕੁਝ ਨਹੀਂ ਕਰਨਾ। ਸੋ ਅੱਜ ਦੇ ਪ੍ਰੋਗਰਾਮ ਨੇ ਸਭ ਨੂੰ ਮੁਬਾਰਕ। ਬਹੁਤ ਵੱਡਾ ਦਿਹਾੜਾ ਹੈਗਾ,
ਕਿ ਇਹ ਬਹੁਤ ਇਤਿਹਾਸਕ ਦਿਹਾੜਾ ਹੈ। ਇਹ ਆਪਣੇ ਹਿਸਟਰੀ 'ਚ ਕਾਊਂਟ ਕੀਤਾ ਜਾਏਗਾ ਕਿ ਸਾਰੇ ਇਕੱਠੇ ਹੋ ਕੇ, ਜਿਹੜੀ ਕਿ ਸੁਸਾਇਟੀ ਵਾਲੇ ਮੈਂਬਰਾਂ ਨੇ, ਸ਼ਹੀਦ ਊਧਮ ਸਿੰਘ ਸੁਸਾਇਟੀ ਦੇ ਮੈਂਬਰਾਂ ਨੇ ਸਾਰਿਆਂ ਨੂੰ ਇੱਕ ਮੰਚ ਤੇ ਲਿਆ ਕੇ ਇਹ ਜਿਹੜਾ ਬੁੱਤ ਦਾ ਨਵਾਂ ਬੁੱਤ ਸਥਾਪਿਤ ਕੀਤਾ ਇੱਥੇ, ਇਹ ਬਹੁਤ ਵੱਡੀ ਗੱਲ ਹੈ ਕਿ ਸਾਰੇ ਕੌਮਾਂ ਨੂੰ ਇੱਕ ਮੰਚ ਤੇ ਲਿਆ ਕੇ ਅਰਦਾਸ ਕਰਕੇ ਅੱਜ ਇਹ ਸੁਨੇਹਾ ਦਿੱਤਾ ਨੌਜਵਾਨ ਪੀੜ੍ਹੀ ਨੂੰ ਕਿ ਅਸੀਂ ਸਾਰੇ ਇਕੱਠੇ ਹਾਂ, ਸ਼ਹੀਦਾਂ ਨੂੰ ਭੁੱਲਿਆ ਨਹੀਂ ਜਾ ਸਕਦਾ।
ਵਿਸ਼ੇਸ਼ ਤੌਰ ਤੇ ਮੇਰੇ ਵੀਰ ਜਿਹੜੇ ਬੁੱਤ ਦੇ ਨਾਲ ਖੜ ਕੇ ਤਸਵੀਰਾਂ ਖਿਚਾ ਰਹੇ ਨੇ, ਜੇਕਰ ਮਹਾਂਪੁਰਸ਼ ਕਿਸੇ ਨੇ ਉੱਪਰ ਚੜ੍ਹ ਕੇ ਫੋਟੋ ਖਿਚਾਈ ਹੈ, ਕਿਰਪਾ ਕੋਈ ਵੀ ਸੱਜਣ ਉੱਪਰ ਨਹੀਂ ਖਿੱਚਣ ਲੱਗ ਇਹ ਖਾਸ ਹਦਾਇਤ ਸੁਸਾਇਟੀ ਵੱਲੋਂ ਹੈ ਕਿ ਕੋਈ
ਇਹਦੇ ਸ਼ਹੀਦਾਂ ਦੇ ਉਹਨਾਂ ਦੇ ਪ੍ਰੇਰਨਾ ਸਦਕਾ ਆਪਾਂ ਨੂੰ ਚੱਲਣਾ ਪੈਣਾ, ਤਾਂ ਹੀ ਦੇਸ਼ ਦੀ ਤਰੱਕੀ ਹੋ ਸਕਦੀ, ਤਾਂ ਹੀ ਆਪ ਦੀ ਤਰੱਕੀ ਹੋ ਸਕਦੀ, ਤਾਂ ਹੀ ਕੌਮ ਦੀ ਤਰੱਕੀ ਹੋ ਸਕਦੀ ਹੈ।
ਵੀਰਾ ਜੀ, ਸੈਂਟਰ ਦੇ ਵਿੱਚ ਬੀਜੇਪੀ ਸਰਕਾਰ ਹੈਗੀ ਆ, ਸ਼ਹੀਦ ਭਗਤ ਸਿੰਘ ਨੂੰ ਅਜੇ ਤੱਕ ਸ਼ਹੀਦ ਦਾ ਦਰਜਾ ਹੀ ਨਹੀਂ ਦਿੱਤਾ ਗਿਆ।
ਵੀ ਬੁੱਤ ਦੇ ਨਾਲ ਸਾਡੀ ਇੰਨੀ ਔਕਾਤ ਨਹੀਂ ਕਿ ਉਸ ਅਸੀਂ ਸ਼ਹੀਦ ਦੇ ਬਰਾਬਰ ਆਪਣੇ ਆਪ ਨੂੰ ਕਿਆ ਕਰੀਏ।
ਬਿਲਕੁਲ ਤੁਹਾਡੀ ਗੱਲ ਦਰੁਸਤ ਹੈਗੀ ਹੈ ਜੀ, ਇਹ ਗੱਲ ਬਹੁਤ ਵੱਡੇ ਪੱਧਰ ਤੇ ਚੱਲਦੀ ਪਈ ਹੈ ਤੇ ਮੈਨੂੰ ਉਮੀਦ ਹੈ, ਅਸੀਂ ਵੀ ਅਪੀਲ ਕਰਨੇ ਆ ਸੈਂਟਰ ਸਰਕਾਰ ਨੂੰ ਕਿ ਅਸੀਂ ਸਾਰੇ ਜ਼ੋਰ ਵੀ ਲਾ ਰਹੇ ਹਾਂ, ਅਪੀਲ ਵੀ ਕਰ ਰਹੇ ਹਾਂ ਕਿ ਜਿਹੜੇ ਸ਼ਹੀਦ ਭਗਤ ਸਿੰਘ ਨੂੰ ਉਹ ਸ਼ਹੀਦ ਦਾ ਦਰਜਾ ਜ਼ਰੂਰ ਦਿੱਤਾ ਜਾਏ, ਤੇ ਸਾਨੂੰ ਉਮੀਦ ਹੈ ਕਿ ਇਹ ਸ਼੍ਰੀ ਨਰਿੰਦਰ ਮੋਦੀ ਜੀ ਇਹ ਜ਼ਰੂਰ ਪੂਰੀ ਕਰਨਗੇ ਜਿਹੜੀ ਆਪਣੀ ਮੰਗ ਹੈ।
ਜੋ ਬਾਬਾ ਹਰਮਿੰਦਰ ਸਿੰਘ ਜੀ ਭੰਡਾਰੀਕਰ, ਉਹਨਾਂ ਦੇ ਬਿਹਾਫ ਤੇ ਉਹਨਾਂ ਦੇ ਸੇਵਾਦਾਰ
ਕੀ ਫਤਿਹ। ਅੱਜ ਬਹੁਤ ਸੁਹਾਗ ਦਿਹਾੜਾ ਹੈ ਕਿ ਕੰਬੋਜ ਮੈਮੋਰੀਅਲ ਸੁਸਾਇਟੀ ਫਿਰੋਜ਼ਪੁਰ ਵੱਲੋਂ ਅ, ਸ਼ਹੀਦ ਊਧਮ ਸਿੰਘ ਸ਼ਹੀਦ ਆਜ਼ਮ ਹੋਣਾ ਦਾ ਬਹੁਤ ਹੀ ਸੋਹਣਾ ਨਵਾਂ ਬੁੱਤ ਲਗਾ- ਜਿਹੜਾ ਲਗਾਇਆ ਗਿਆ ਹੈ।
ਸ਼ਹੀਦ ਊਧਮ ਸਿੰਘ ਦੇ ਪਰਿਵਾਰ ਦੇ ਵਿੱਚੋਂ ਉਹਨਾਂ ਦੇ ਭਾਂਜੇ ਉਹ ਇੱਥੇ ਪਹੁੰਚੇ ਨੇ। ਉਹਨਾਂ ਦਾ ਵੀ ਹਾਰਦਿਕ ਜੀ ਆਇਆਂ ਜੀ।
ਅੱਜ ਤੋਂ ਚਾਲੀ ਸਾਲ ਪਹਿਲਾਂ ਮੇਰੇ ਪੂਜਨੀਕ ਪਿਤਾ ਜੀ ਸਰਦਾਰ ਬਲਵੰਤ ਸਿੰਘ ਜੀ, ਜੋ ਉਸ ਟਾਈਮ ਖਜ਼ਾਨਾ ਮੰਤਰੀ ਸੀ, ਉਹਨਾਂ ਨੇ ਇੱਥੇ ਇਸ ਬੁੱਤ ਦਾ ਉਦਘਾਟਨ ਕੀਤਾ ਸੀ ਤੇ ਬੜੀ ਜੱਦੋ-ਜਹਿਦ ਤੋਂ ਬਾਅਦ ਬੜੀ ਵੱਡੀ ਐਜੀਟੇਸ਼ਨ ਹੋਈ ਸੀ ਇੱਥੇ ਅਹ, ਸ਼ਹੀਦ ਊਧਮ ਸਿੰਘ ਸ਼ਹੀਦ ਆਜ਼ਮ ਦਾ ਬੁੱਤ ਲਾਉਣ ਦੇ ਲਈ।
ਸੁਨਾਮ ਦੀ ਧਰਤੀ ਤੋਂ, ਉਸ ਸ਼ਹੀਦ ਦੇ ਜਨਮ ਸਥਾਨ ਵਾਲੀ ਧਰਤੀ ਤੋਂ ਮਾਸਟਰ ਕੇਹਰ ਸਿੰਘ ਜੀ ਪ੍ਰਧਾਨ, ਸਰਦਾਰ ਮਨਦੀਪ ਸਿੰਘ ਜੀ ਉਹ ਵੀ ਇੱਥੇ ਪਹੁੰਚੇ ਨੇ। ਸਰਦਾਰ ਹਰਦਿਆਲ ਸਿੰਘ ਜੀ ਪ੍ਰਧਾਨ ਸੁਨਾਮ ਤੋਂ, ਉਹ ਵੀ ਇੱਥੇ ਪਹੁੰਚੇ ਨੇ।
ਤੇ ਉਸ ਟਾਈਮ ਦੀ ਜਿਹੜੀ ਕਮੇਟੀ ਸੀ, ਉਸ ਟਾਈਮ ਦੇ ਜਿਹੜੇ ਸੱਜਣ ਸੀ, ਉਹ ਸਕਸੈਸਫੁਲ ਹੋ ਸਕਸੈਸਫੁਲ ਹੋਏ ਤੇ ਉਹਨਾਂ ਨੇ ਸਾਹਿਬ ਬਲਵੰਤ ਸਿੰਘ ਉਹਨਾਂ ਨੂੰ ਇੱਥੇ ਸੱਦਾ ਦਿੱਤਾ ਤੇ ਉਹਨਾਂ ਨੇ ਇੱਥੇ ਆ ਕੇ ਬੁੱਤ ਦਾ ਉਦਘਾਟਨ ਕੀਤਾ ਸੀ।
ਉਹਨਾਂ ਦਾ ਹਾਰਦਿਕ ਜੀ ਆਇਆਂ। ਇੱਕ ਵਾਰ ਫੇਰ ਬੇਨਤੀ ਜੀ ਕਿ ਸਾਡੀ ਕਿਸੇ ਦੀ ਔਕਾਤ ਨਹੀਂ ਅਸੀਂ ਸ਼ਹੀਦ ਦੇ ਬਰਾਬਰ ਉਸ ਬੁੱਤ ਦੇ ਨਾਲ ਖੜ ਕੇ ਫੋਟੋ ਕਰਾਉਂਗੇ।
ਸੋ ਮੈਨੂੰ ਦੂਹਰੀ ਖੁਸ਼ੀ ਹੈ ਕਿ ਮੇਰੇ ਪਿਤਾ ਜੀ ਦਾ ਇਹ ਜਿਹੜਾ ਕੰਮ ਕੀਤਾ, ਅੱਜ ਮੁੜ ਕੇ ਸੁਸਾਇਟੀ ਨੇ ਇਹਨੂੰ ਮੁੜ ਕੇ ਮੁਕੰਮਲ ਕੀਤਾ ਤੇ ਮਾਡਰਨ ਜ਼ਮਾਨੇ ਦੇ ਨਾਲ ਨਾਲ ਇਹਨਾਂ ਨੇ ਹੁਣ ਮਾਡਰਨ ਤਰੀਕੇ ਨਾਲ, ਵਧੀਆ ਤਰੀਕੇ ਨਾਲ ਇੱਕ ਬਹੁਤ ਆਲੀਸ਼ਾਨ ਜਿਹੜਾ ਬੁੱਤ ਹੈਗਾ ਉਹ ਤਿਆਰ ਕਰਵਾਇਆ ਹੈਗਾ ਤੇ ਇੱਥੇ ਸਥਾਪਿਤ ਕੀਤਾ।
ਤੁਹਾਡਾ ਸਥਾਨ ਉਹ ਸ਼ਹੀਦ ਦੇ ਚਰਨਾਂ ਦੇ ਵਿੱਚ ਹੈ। ਜਿਸ ਨੇ ਵੀ ਫੋਟੋ ਖਿਚਾਉਣੀ ਹੈ, ਫੋਟੋ ਕਰਾਉਣ ਦੀ ਖੇਚਲ ਨਾ ਕਰੇ।
ਮੇਰੇ ਵੱਲੋਂ ਹਾਰਦਿਕ ਕਾਮਨਾਵਾਂ, ਬਹੁਤ ਬਹੁਤ ਮੁਬਾਰਕਾਂ ਜੀ।
ਕੀ ਨਾਮ ਕੀ ਹੈ?
ਰਾਜਨਵੀਰ ਸਿੰਘ।
ਰਾਜਨਦੀਪ ਸਿੰਘ।
ਦੇਖੋ, ਅ, ਸ਼ਹੀਦ ਸਾਡੀ ਕੌਮ ਦਾ ਸਰਮਾਇਆ ਹੈ ਔਰ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਸਾਡੀਆਂ ਸ਼ਹਾਦਤਾਂ ਦਾ, ਸਾਡੇ ਇਤਿਹਾਸ ਦਾ ਜਿੰਨਾ ਵੱਧ ਗਿਆਨ ਹੋਏਗਾ, ਓਨਾ ਵੱਧ ਮਾਣ ਹੋਏਗਾ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਨੂੰ। ਔਰ ਇੰਨਾ ਅਮੀਰ ਵਿਰਸਾ, ਜਿਹਦੇ 'ਚ ਐਡੀਆਂ ਵੱਡੀਆਂ ਵੱਡੀਆਂ ਸ਼ਹਾਦਤਾਂ, ਐਡੇ ਵੱਡੇ ਵੱਡੇ ਕੀਰਤੀਮਾਨ ਜਿਹਨੇ ਬਣਾਏ ਗਏ, ਉਹ ਸ਼ਾਇਦ ਹੀ ਕਿਸੇ ਕੌਮ ਕੋਲ ਹੋਣ ਜਿਹੜੇ ਆਪਣੀ ਕੌਮ ਕੋਲ। ਸੋ ਅੱਜ ਦਾ ਜਿਹੜਾ ਇਹ ਬੁੱਤ ਲਗਾਉਣ ਵਾਲਾ ਜਿਹੜਾ ਕਾਰਜਕ੍ਰਮ ਕੀਤਾ ਗਿਆ, ਮੈਂ ਤਾਂ ਕਹਿੰਦਾ ਵੀ ਇਹ ਬਹੁਤ ਹੀ ਵਧੀਆ ਕਾਰਜਕ੍ਰਮ ਹੈ। ਮੈਂ ਵਧਾਈ ਦਿੰਦਾ ਫਿਰੋਜ਼ਪੁਰ ਵਾਸੀਆਂ ਨੂੰ, ਸਾਰਿਆਂ ਨੂੰ ਵਧਾਈ ਦਿੰਦਾ, ਸਾਡੇ ਐਮਐਲਏ ਸਾਹਿਬਾਨ ਨੂੰ ਵਧਾਈ ਦਿੰਦਾ, ਸਾਰੀਆਂ ਸੰਸਥਾਵਾਂ ਨੂੰ ਵਧਾਈ ਦਿੰਦਾ, ਕਿਉਂਕਿ ਜਿੰਨਾ ਇਹ ਸਾਡੀ ਡਿਊਟੀ ਆ। ਕਹਿੰਦੇ ਬਾਬਾਣੀਆਂ ਕਹਾਣੀਆਂ ਪੁੱਤ ਸਪੁੱਤ ਕਰੇਨ, ਔਰ ਬਾਬੇ ਵੀ ਉਹ ਉਹ ਜਿਨ੍ਹਾਂ ਨੇ ਸਮਾਜ ਨੂੰ ਇਕੱਠਿਆਂ ਕਰਨ ਦੀ ਗੱਲ ਕੀਤੀ ਹੋਵੇ, ਰਾਮ ਮੁਹੰਮਦ ਸਿੰਘ ਆਜ਼ਾਦ। ਅੱਜ ਤਾਂ ਸ਼ਕਤੀ ਲੈਣ ਵਾਸਤੇ ਸਮਾਜ ਨੂੰ ਤੋੜਨ ਲੱਗੇ ਹੋਏ ਲੋਕ, ਲੜਾਉਣ ਲੱਗੇ ਹੋਏ ਲੋਕ। ਸੰਭਲ ਦੇ ਵਿੱਚ ਕੀ ਹੋ ਰਿਹਾ, ਦੇਸ਼ ਦੇ ਵਿੱਚ ਕੀ ਕਰ ਰਹੇ ਆ, ਇਹ ਤੋੜ ਰਹੇ ਆ ਸਾਡੇ ਸਮਾਜ ਨੂੰ। ਲੇਕਿਨ ਸ਼ਹੀਦ ਊਧਮ ਸਿੰਘ ਨੇ ਦੇਖੋ ਇੱਥੋਂ ਚੱਲ ਕੇ ਕਿੱਥੇ ਜਾ ਕੇ ਸਾਡੀ ਡਿੱਗੀ ਪੱਗ ਸਾਡੇ ਸਿਰ ਤੇ ਚੱਕ ਕੇ ਰੱਖੀ, ਔਰ ਉਹਨਾਂ ਦਾ ਸਨਮਾਨ ਕਰਨਾ ਸਾਡਾ ਸਾਰਿਆਂ ਦਾ ਫਰਜ਼ ਬਣਦਾ। ਸੋ ਅੱਜ ਮੈਂ ਆਪਦੇ ਆਪ ਨੂੰ ਬੜੇ ਭਾਗਾਂ ਨਾਲ ਸਮਝਦਾ ਕਿ ਮੈਂ ਅੱਜ ਸ਼ਹੀਦ ਊਧਮ ਸਿੰਘ ਹੋਰਾਂ ਨੂੰ ਯਾਦ ਕਰ ਰਿਹਾ ਔਰ ਉਹਨਾਂ ਦੇ ਬੁੱਕ ਬੁੱਤ ਲਵਾਉਣ ਦੀ ਜਿਹੜੀ ਰਸਮ ਹੈ ਉਹਦੇ ਵਿੱਚ ਆਪਦੇ ਆਪ ਨੂੰ ਇੱਕ ਹਿੱਸਾ ਬਣ ਰਿਹਾ।
ਸਪੀਕਰ ਸਾਹਿਬ, ਅਜੇ ਤੱਕ
ਸੰਧਵਾਂ ਸਾਹਿਬ, ਇਹ ਵੱਡਾ ਰੋਲ ਅਦਾ ਗਿਆਨੀ ਜੈਲ ਸਿੰਘ ਹੋਰਾਂ ਦਾ ਰਿਹਾ ਸੀ ਅਸਥੀਆਂ ਵਾਪਸ ਲਿਆਉਣ ਦੇ ਲਈ। ਉਸ ਤੋਂ ਬਾਅਦ ਹੀ ਆਤਮਕ੍ਰਿਤ ਬੁੱਤ ਜਿਹੜੇ ਆ ਲੱਗਣੇ ਸ਼ੁਰੂ ਹੋਏ। ਕੀ ਹੈਗਾ ਅੱਜ ਆਮ ਆਦਮੀ ਪਾਰਟੀ ਵੱਲੋਂ ਸ਼ਹੀਦਾਂ ਦੇ ਪ੍ਰਤੀ, ਮਾਨ ਸਾਹਿਬ ਵੀ ਪਿਛਲੇ ਦਿਨਾਂ ਹੋ ਕੇ ਗਏ ਆ, ਕੀ ਕੁਝ ਹੋਰ ਕਰਨ ਜਾ?
ਦੇਖੋ ਜੀ, ਸਭ ਤੋਂ ਵੱਡੀ ਜਿਹੜੀ ਗੱਲ ਇਹ ਹੈ ਵੀ ਜਿੰਨਾ ਅਸੀਂ ਆਪਦੇ ਵਿਰਸੇ ਦੀ ਸੇਵਾ ਕਰਾਂਗੇ ਓਨਾ ਲੋਕ ਮਾਣ ਦੇਣਗੇ। ਜੇ ਸਵਰਗੀ ਗਿਆਨੀ ਜ਼ੈਲ ਸਿੰਘ ਨੇ ਸ਼ਹੀਦ ਊਧਮ ਸਿੰਘ ਹੋਰਾਂ ਦੀਆਂ ਅਸਥੀਆਂ ਨੂੰ, ਸ਼ਹੀਦ ਊਧਮ ਸਿੰਘ ਹੋਰਾਂ ਨੂੰ ਸਨਮਾਨ ਦਿੱਤਾ, ਸਤਿਕਾਰ ਦਿੱਤਾ, ਤੇ ਫਿਰ ਦੇਸ਼ ਨੇ ਕਿੰਨਾ ਸਤਿਕਾਰ ਦਿੱਤਾ ਤੁਸੀਂ ਇਹ ਦੇਖੋ। ਰਾਸ਼ਟਰਪਤੀ ਬਣਨਾ, ਦੇਸ਼ ਦਾ ਗ੍ਰਹਿ ਮੰਤਰੀ ਬਣਨਾ ਬਹੁਤ ਵੱਡੀ ਗੱਲ ਹੈ, ਪੰਜਾਬ ਦੇ ਮੁੱਖ ਮੰਤਰੀ ਬਣਨਾ ਬਹੁਤ ਵੱਡੀ ਗੱਲ ਹੈ, ਔਰ ਉਹ ਵੀ ਬੇਦਾਗ ਰਹਿਣਾ। ਸੋ ਮੈਂ ਇਹ ਤੋਂ ਆਪਾਂ ਨੂੰ ਇਹ ਸਿੱਖਣ ਵਾਲੀ ਗੱਲ ਹੈ ਕਿ ਸਾਨੂੰ ਆਪਣੇ ਸ਼ਹੀਦਾਂ ਦਾ ਵੱਧ ਤੋਂ ਵੱਧ ਸਨਮਾਨ ਕਰਨਾ ਪੈਂਦਾ, ਫਿਰ ਸਾਨੂੰ ਸਭ ਤੋਂ ਵੱਧ ਸਨਮਾਨ।
ਸਪੀਕਰ ਸਾਹਿਬ, ਸ਼ਹੀਦ ਭਗਤ ਸਿੰਘ ਵਰਗੇ ਸ਼ਹੀਦਾਂ ਨੂੰ ਅਜੇ ਤੱਕ ਸ਼ਹੀਦ ਦਾ ਦਰਜਾ ਨਹੀਂ ਦਿੱਤਾ ਗਿਆ ਜੀ।
ਉਹ ਪਿੱਛੇ ਜੇ ਕੁਝ ਇੱਕ ਹੋਰ ਰਾਜਨੀਤਿਕ ਪਾਰਟੀ ਵਾਲਿਆਂ ਨੇ ਕਹਿੰਦੇ ਸੀ ਵੀ ਤੁਸੀਂ ਧੱਕਾ ਕਰ ਰਹੇ ਹੋ, ਅਸੀਂ ਸ਼ਹੀਦ ਭਗਤ ਸਿੰਘ ਦਾ ਬੁੱਤ ਦਾ ਅਸੀਂ ਉਦਘਾਟਨ ਕਰਾਂਗੇ। ਮੈਂ ਕਿਹਾ ਗੱਲਾਂ ਨਾਲ ਨਾ ਕਰੋ, ਤੁਹਾਡੀ ਕੇਂਦਰ ਦੇ ਵਿੱਚ ਸਰਕਾਰ ਹੈ, ਜੇ ਵਾਕਿਆ ਹੀ ਤੁਸੀਂ ਸ਼ਹੀਦਾਂ ਦਾ ਮਾਣ ਸਨਮਾਨ ਕਰਨਾ ਚਾਹੁੰਦੇ, ਸ਼ਹੀਦ ਭਗਤ ਸਿੰਘ ਦਾ ਮਾਣ ਸਨਮਾਨ ਕਰਦੇ ਜਿਹੜਾ ਜਿਹਦੇ ਤੇ ਸਾਰਾ ਦੇਸ਼ ਮਾਣ ਕਰਦਾ, ਅਸੀਂ ਤਾਂ ਕਰਦੇ ਹੀ ਆ ਕਿਉਂਕਿ ਸਾਡਾ ਵੱਡਾ ਵਡੇਰਾ ਉਹ, ਸਾਡੀ ਸਾਡੀ ਮਿੱਟੀ ਦਾ ਪੁੱਤ ਆ ਉਹ। ਲੇਕਿਨ ਜੇ ਤੁਸੀਂ ਵੀ ਕਰਦੇ ਹੋ, ਜਿਹੜੇ ਆਪਦੇ ਆਪ ਨੂੰ ਦੇਸ਼ ਦੀ ਪਾਰਟੀ ਦੀ ਗੱਲ ਕਰਦੇ ਆ, ਭਾਰਤੀ ਜਨਤਾ ਪਾਰਟੀ, ਮੈਂ ਨਾਂ ਲੈ ਹੀ ਦਿੰਦਾ, ਤੇ ਫਿਰ ਉਹਨਾਂ ਨੂੰ ਗੱਲਾਂ ਨਾਲੋਂ ਉਹਨਾਂ ਦੇ ਐਕਸ਼ਨਾਂ 'ਚ ਦਿਸਣਾ ਚਾਹੀਦਾ। ਦੇਸ਼ ਦੀ ਤਰੱਕੀ ਦੀ ਗੱਲ ਕਰਨੀ ਚਾਹੀਦੀ ਹੈ। ਉਹ ਕਿਸਾਨ ਦਾ ਪੁੱਤ ਸੀ ਸ਼ਹੀਦ ਭਗਤ ਸਿੰਘ, ਕਿਸਾਨਾਂ ਨੂੰ ਤੁਸੀਂ ਅੱਜ ਰੋਲ ਰਹੇ ਹੋ, ਡਾਂਗਾਂ ਮਾਰ ਰਹੇ ਹੋ, ਗੋਲੀਆਂ ਮਾਰ ਰਹੇ ਹੋ, ਕਿਸਾਨਾਂ ਦੀ ਜਿਹੜੀ ਮੰਗ ਹੈ, ਜਾਇਜ਼ ਮੰਗ ਹੈ, ਐਮਐਸਪੀ ਉਹ ਨਹੀਂ ਦੇ ਰਹੇ। ਸੋ ਇਹ ਦੇਣਾ ਚਾਹੀਦਾ। ਔਰ ਸਭ ਤੋਂ ਪਹਿਲਾਂ ਕਿਸ ਜੇ ਸ਼ਹੀਦ ਭਗਤ ਸਿੰਘ ਦਾ ਮੋਦੀ ਸਾਹਿਬ ਨਾਂ ਲੈਂਦੇ ਆ ਨਾ, ਜਾਂ ਅਮਿਤ ਸ਼ਾਹ ਨਾਂ ਲੈਂਦੇ ਆ, ਜਾਂ ਕੋਈ ਹੋਰ ਬੀਜੇਪੀ ਵਾਲੇ ਨਾਂ ਲੈਂਦੇ ਆ, ਤਾਂ ਸਭ ਤੋਂ ਪਹਿਲਾਂ ਉਹਨਾਂ ਨੂੰ ਇਹ ਚਾਹੀਦਾ ਕਿ ਪਹਿਲਾਂ ਉਹਨਾਂ ਨੂੰ ਔਨ ਰਿਕਾਰਡ ਸ਼ਹੀਦ ਦਾ ਦਰਜਾ ਦੇਣ। ਵੈਸੇ ਉਹਨਾਂ ਦੇ ਦਰਜਾ ਦੇਣ ਨਾਲ ਫਰਕ ਨਹੀਂ ਪੈਣਾ, ਲੇਕਿਨ ਜਦੋਂ ਕੇਂਦਰ ਸਰਕਾਰ, ਜਿਹੜੀ ਸਰਕਾਰ ਬੈਠੀ ਹੈ, ਉਹ ਜ਼ਿਆਦਾ ਡਰਾਮਾ ਨਾ ਕਰੇ ਜਾਂ ਫਿਰ ਦਰਜਾ ਦੇਵੇ।
ਸਪੀਕਰ ਸਾਹਿਬ ਸਪੀਕਰ ਸਾਹਿਬ, ਨੌਜਵਾਨ ਪੀੜ੍ਹੀ ਬਾਹਰ ਜਾ ਰਹੀ ਆ, ਸ਼ਹੀਦਾਂ ਨੂੰ ਕੌਣ ਯਾਦ ਰੱਖੇਗਾ?
ਦੇਖੋ, ਬਾਹਰ ਜਾ ਸਾਨੂੰ ਤਾਂ ਬਾਬੇ ਨਾਨਕ ਨੇ ਕਹਿਤਾ ਸੀ ਵੀ ਜਿਹੜੇ ਚੰਗੇ ਹੋ ਉੱਜੜ ਜਾਓ, ਉਹ ਐਡੀ ਗੱਲ ਨਹੀਂ। ਸ਼ਹੀਦ ਤਾਂ ਸਾਡੀ ਦੁਨੀਆ 'ਚ ਸਾਡਾ ਤਾਂ ਸਾਡੀਆਂ ਨਾ ਜਿਹੜੀਆਂ ਸਿਲੇਬਸ ਲੱਗੇ ਹੋਏ ਆ ਸਾਡੀਆਂ ਕੁਰਬਾਨੀਆਂ ਦੇ, ਸਾਡੀਆਂ ਗੱਲਾਂ ਦੇ ਦੁਨੀਆ ਦੇ ਵਿੱਚ, ਇਕੱਲੇ ਇੱਥੇ ਨਹੀਂ। ਸੋ ਸ਼ਹੀਦਾਂ ਨੂੰ ਤਾਂ ਮਿਟਾਇਆ ਨਹੀਂ ਜਾ ਸਕਦਾ। ਹਾਂ, ਜਿਹੜੀ ਬਾਹਰ ਜਾਣ ਵਾਲੀ ਗੱਲ ਹੈ, ਬ੍ਰੇਨ ਡਰੇਨ ਵਾਲੀ ਗੱਲ ਹੈ, ਸਾਡੇ ਜਿਹੜਾ ਸਾਡੀ ਜਿਹੜੀ ਕੁਆਲਿਟੀ ਹੈ, ਜਿਹੜੀ ਸਾਡੀ ਕਰੀਮ ਹੈ, ਜਿਹੜੀ ਬਾਹਰ ਜਾਣ ਵਾਲੀ ਗੱਲ ਹੈ, ਉਹਨੂੰ ਹੁਣ ਪੰਜਾਬ ਸਰਕਾਰ ਇੱਕ ਬ- ਬਹੁਤ ਵਧੀਆ ਨਿਜ਼ਾਮ ਇੱਥੇ ਲੈ ਕੇ ਆਈ ਹੈ। ਸੋ ਹੁਣ ਬਹੁਤ ਸਾਰੇ ਬੱਚੇ ਜਿਹੜੇ ਇੱਥੇ ਹੀ ਕੰਮ ਕਰਨਾ ਚਾਹੁੰਦੇ ਆ ਔਰ ਉਹਨਾਂ ਨੂੰ ਕੰਮ ਦਿਵਾਵਾਂਗੇ ਵੀ। ਮੈਂ ਪਿਛਲੇ ਦਿਨੀ ਮਾਈਕਰੋਸਾਫਟ ਦੇ ਅ, ਲੋਕਾਂ ਨਾਲ ਗੱਲ ਕੀਤੀ ਹੈ। ਸੋ ਅਸੀਂ ਪੰਜਾਬ ਦੇ ਵਿੱਚ ਵੀ ਅ, ਬੱਚਿਆਂ ਨੂੰ ਚੰਗੀ ਤਰਬੀਅਤ ਦੇ ਕੇ, ਚੰਗੇ ਉਹਨਾਂ ਨੂੰ ਟ੍ਰੇਨਿੰਗ ਦੇ ਕੇ ਇੱਥੇ ਰੁਜ਼ਗਾਰ ਮੁਹੱਈਆ ਕਰਾਵਾਂਗੇ।